ਸੁ ਕਹੋ ਤਲ ਗੁਰ ਸੇਵੀ ਆਏ ਐਹ ਨਿਸ ਸਾਝ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਾਮ ਦੀ ਨੂਰ ਅਰ ਸੋਹੋ ਕੁਰ ਸਾਹ ਛਟੀਆਂ ਤੁਦ ਡਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕਟੀਆਂ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਤਸਾ ਹੋ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਨਾਰਾਇਣ ਮੇਰਾ ਜਮਦੂਤਨ ਆਵਾ ਨੀਰਾ ਕੰਠ ਲਾਏ ਪ੍ਰਭ ਰੱਖਾ ਸਤ ਗੁਰ ਕੀ ਸਤ ਸਾਖਾ ਨਾਲੇ ਨਾਰਾਇਣੁ ਮੀਰਾ ਜਮਦੂਤ ਨ ਆਵਾ ਨੀਦਾ ਕੰਠ ਲਾਏ ਪ੍ਰਭ ਰੱਖਾਂ ਸਤ ਗੁਰ ਕੀ ਸੱਚ ਸਾ gore pura ਤੋ ਸਮਨ ਮਾਰੇ ਵਿਡਾਰੇ ਸਗਲੇ ਦਾਸ ਕਉ ਸੁਮਤ ਦਿੱਤੀ ਰਹਾਉ ਪ੍ਰਾਪੇ ਸਗਲੇ ਤੰਨ ਵਸਾਏ ਸੁਖ ਸਾਦ ਫੇਰ ਆਏ ਨਾਨਕ ਪ੍ਰਭ ਸਰਨਾਏ ਜੇਨ ਸਗਲੇ ਰੋਗ ਮਿਟਾਏ ਪ੍ਰਭ ਸਗਲੇ ਥਾਨ ਵਸਾਏ ਸੋਖੇ ਸੰਦੇ ਫੇਰੇ ਆਏ ਨਾਨਕ ਪ੍ਰਭ ਸਰਣਾਏ ਜੇਨ ਸਗਲੇ ਰੋਗ ਮਿਟਾਏ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਪੰਜਵਾ ਨਾਲੇ ਨਾਰਾਇਣ ਮੀਰਾ ਜਮਦੂਤ ਨ ਆਵਾ ਨੀਰਾ ਕੰਠ ਲਾਏ ਪ੍ਰਭ ਰਾਖਾ ਸਤ ਗੁਰ ਕੀ ਸਾਚ ਸਾਕਾ